ਜਪੋ ਜੀ ਸਤਨਾਮ ਸਤਨਾਮ। ਧੰਨ ਧੰਨ ਜਗਤ ਪਿਤਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਨਿੱਘ ਮਾਣ ਰਹੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਦੇਸ਼ ਔਰ ਵਿਦੇਸ਼ ਦੇ ਵਿੱਚ ਵਸਦੀਆਂ ਸਮੂਹ ਸੰਗਤਾਂ ਨੂੰ ਦਾਸ ਵੱਲੋਂ ਜੈ ਗੁਰਦੇਵ, ਧੰਨ ਗੁਰਦੇਵ, ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ। ਪਾਵਨ ਪਵਿੱਤਰ ਅੰਮ੍ਰਿਤ ਬਾਣੀ ਸ਼ਬਦ ਰਾਹੀਂ ਸਾਨੂੰ ਬਾਰ-ਬਾਰ ਇਹੀ ਸਮਝਾਉਣਾ ਕਰਦੇ ਹਨ ਕਿ ਹੇ ਜੀਵ, ਤੇਰਾ ਜਨਮ ਹੈ ਜੋ ਇਹ ਮਨੁੱਖਾ ਸਰੀਰ ਮਿਲਿਆ ਹੈ, ਇਹ ਬਹੁਤ ਹੀ ਅਨਮੋਲ ਹੈ। ਇਸ ਸਰੀਰ ਦਾ, ਇਸ ਜਨਮ ਦਾ ਕੋਈ ਮੁੱਲ ਲਗਾ ਨਹੀਂ ਸਕਦਾ ਕਿ ਕੋਈ ਆਖੇ ਇਸ ਸਰੀਰ ਦਾ ਕੋਈ ਮੁੱਲ ਲਗਾ ਸਕਦਾ ਹੋਵੇ, ਕੋਈ ਮੁੱਲ ਲਗਾ ਨਹੀਂ ਸਕਦਾ। ਔਰ ਸਤਿਗੁਰੂ ਜੀ ਆਪਣੀ ਬਾਣੀ ਦੇ ਵਿੱਚ ਆਖਦੇ ਹਨ, ਫਰਮਾਉਂਦੇ ਹਨ, ਕੋ ਸਿਮਰਨ ਦੇਖੋ ਜੇ ਸਭ ਉਪਲੀ ਚੋਭਾ, ਜਾ ਕੈ ਜੈਸੀ ਸਿਮਰਨ ਤਾ ਕੋ ਤੈਸੀ ਸੋਭਾ ਟੇਕ। ਸਤਿਗੁਰੂ ਜੀ ਦੀ ਬਾਣੀ ਆਪਾਂ ਸੱਚ ਹੁੰਦੀ ਦੇਖ ਸਕਦੇ ਹਾਂ। ਦੇਖਣੀ ਕਿਵੇਂ ਹੈ, ਪਤਾ ਕਿਵੇਂ ਲੱਗਦਾ ਹੈ? ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਪ੍ਰਭੂ ਦੇ ਸੱਚੇ ਸਿਮਰਨ ਨੂੰ ਕਰਕੇ ਦੇਖੋ ਕਿ ਉਸ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਕੇ ਦੇਖੋ। ਜਦੋਂ ਕਰਕੇ ਦੇਖਦੇ ਫਿਰ ਸਾਨੂੰ ਪਤਾ ਲੱਗਦਾ ਹੈ, ਸਾਨੂੰ ਅਹਿਸਾਸ ਹੁੰਦਾ ਹੈ ਕਿ ਜੋ ਸਤਿਗੁਰੂ ਜੀ ਆਖ ਰਹੇ ਹਨ ਉਹ ਇੱਕ ਇੱਕ ਗੱਲ ਉਹ ਸੱਚ ਹੈ।
ਉਸ ਪਰਮਾਤਮਾ ਦੇ ਸਿਮਰਨ ਦੇ ਵਿੱਚ ਜੋ ਆਨੰਦ ਹੈ ਉਹ ਬਿਆਨ ਨਹੀਂ ਕੀਤਾ ਜਾ ਸਕਦਾ, ਉਹ ਦੱਸਿਆ ਨਹੀਂ ਜਾ ਸਕਦਾ ਕਿ ਆਪਾਂ ਉਹਨੂੰ ਅੱਖਰਾਂ ਦੇ ਵਿੱਚ ਦੱਸ ਦਈਏ। ਜਿਵੇਂ ਸਾਨੂੰ ਕੋਈ ਖੁਸ਼ੀ ਹੁੰਦੀ ਹੈ, ਜਿਸ ਵੇਲੇ ਖੁਸ਼ੀ ਬਿਆਨ ਨਹੀਂ ਕੀਤੀ ਜਾ ਸਕਦੀ। ਰਵਿਦਾਸ ਪ੍ਰੇਮ ਨਹੀਂ ਛਿਪ ਸਕੇ ਲੱਖ ਛਿਪਾਏ ਕੋਈ। ਸਤਿਗੁਰੂ ਜੀ ਕਹਿੰਦੇ ਪ੍ਰੇਮ ਜਦੋਂ ਸਾਨੂੰ ਕਿਸੇ ਦੇ ਨਾਲ ਹੋ ਜਾਂਦਾ ਹੈ, ਫਿਰ ਉਹ ਛੁਪਾਇਆ ਲੁਕਦਾ ਨਹੀਂ ਹੈ, ਉਹ ਸਾਡੀਆਂ ਅੱਖਾਂ ਦੇ ਵਿੱਚੋਂ ਅੱਥਰੂ ਬਣ ਕੇ ਬਾਹਰ ਆ ਜਾਂਦਾ ਹੈ, ਪਤਾ ਲੱਗ ਜਾਂਦਾ ਹੈ। ਕਬੂ ਨੈਣ ਦੇਤ ਹੈ ਰੋਈ, ਕਿ ਜਿਹੜੇ ਨੈਣ ਆ ਉਹ ਅੱਖਾਂ ਦੇ ਵਿੱਚੋਂ ਖੁਸ਼ੀ ਦੇ ਵਿੱਚ, ਗਮੀ ਦੇ ਵਿੱਚ ਉਹ ਪਾਣੀ, ਉਹ ਅੱਥਰੂ ਜਦੋਂ ਬਾਹਰ ਆਉਂਦੇ ਆ, ਉਸ ਵੇਲੇ ਪਤਾ ਲੱਗਦਾ। ਜਦੋਂ ਸਾਡਾ ਕੋਈ ਧੀ ਪੁੱਤ, ਭੈਣ ਭਰਾ ਵਿਦੇਸ਼ ਦੇ ਵਿੱਚ ਜਾਂਦਾ ਕਮਾਉਣ ਵਾਸਤੇ, ਕਹਿੰਦੇ ਉਸ ਵੇਲੇ ਵੀ ਸਾਡੀਆਂ ਅੱਖਾਂ ਦੇ ਵਿੱਚ ਅੱਥਰੂ ਹੁੰਦੇ ਹਨ। ਉਸ ਵੇਲੇ ਪਤਾ ਹੁੰਦਾ ਹੈ ਕਿ ਸਾਡਾ ਪਰਿਵਾਰ ਦੇ ਵਿੱਚੋਂ ਕੋਈ ਜੀਵ ਜਾ ਰਿਹਾ, ਪਰਿਵਾਰ ਦਾ ਮੈਂਬਰ ਕੋਈ ਜਾ ਰਿਹਾ ਹੈ, ਤੇ ਉਸ ਵੇਲੇ ਵਿਛੋੜੇ ਦਾ ਦੁੱਖ ਹੁੰਦਾ ਹੈ ਤੇ ਅੱਖਾਂ ਦੇ ਵਿੱਚੋਂ ਅੱਥਰੂ ਹੁੰਦੇ ਹਨ। ਔਰ ਜਿਸ ਵੇਲੇ ਉਹੀ ਪਰਿਵਾਰਕ ਮੈਂਬਰ ਬਾਹਰੋਂ ਵਿਦੇਸ਼ਾਂ ਦੇ ਵਿੱਚੋਂ ਆਉਂਦਾ ਹੈ ਤੇ ਜਦੋਂ ਘਰ ਵਿੱਚ ਆਉਂਦਾ ਹੈ ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਅਸੀਂ ਉਸ ਨੂੰ ਗਲੇ ਨਾਲ ਲਾ ਕੇ ਫਿਰ ਵੀ ਸਾਡੀਆਂ ਅੱਖਾਂ ਦੇ ਵਿੱਚੋਂ ਅੱਥਰੂ ਹੁੰਦੇ ਹਨ। ਉਹ ਅੱਥਰੂ ਇਸ ਕਰਕੇ ਹੁੰਦੇ ਕਿ ਉਹ ਮਿਲਣ ਦਾ, ਉਹ ਮਿਲਾਪ ਜਿਹੜਾ ਹੈ, ਉਹਦੀ ਖੁਸ਼ੀ ਹੈ, ਉਹ ਅੱਖਾਂ ਦੇ ਵਿੱਚੋਂ ਅੱਥਰੂ ਬਣ ਕੇ ਬਾਹਰ ਆ ਜਾਂਦੀ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਉਹ ਜਿਹੜਾ ਆਨੰਦ ਹੈ ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਮਾਤਰ ਪਰਮਾਤਮਾ ਦੇ ਨਾਮ ਤੋਂ ਬਿਨਾਂ ਜੀਵ ਸਿਮਰਨ ਕਰਦਾ ਹੈ ਤਾਂ ਲੋਕ ਦਿਖਾਵਾ ਹੈ ਕਿ ਸੱਚੇ ਨਾਮ ਤੋਂ ਬਿਨਾਂ, ਪਰਮਾਤਮਾ ਦੇ ਨਾਮ ਤੋਂ ਬਿਨਾਂ ਅਡੰਬਰਾਂ ਨਾਲ ਕੀਤਾ ਗਿਆ ਸਿਮਰਨ ਕੇਵਲ ਮਾਤਰ ਕੇਵਲ ਦਿਖਾਵਾ ਹੈ। ਪਰ ਜਿਸ ਜੀਵ ਦੇ ਅੰਦਰ ਜਿਤਨਾ ਸਿਮਰਨ ਹੁੰਦਾ ਹੈ, ਉਸ ਦੀ ਸ਼ੋਭਾ ਉਤਨੀ ਹੀ ਵੱਧਦੀ ਜਾਂਦੀ ਹੈ। ਆਪਾਂ ਦੇਖਦੇ ਹਾਂ ਕਿ ਜਿਸ ਜੀਵ ਦਾ ਜਿੰਨਾ ਸਿਮਰਨ ਹੁੰਦਾ ਹੈ, ਉਹਦੀ ਉਸ ਦੀ ਸ਼ੋਭਾ ਓਨੀ ਹੀ ਵੱਧਦੀ ਜਾਂਦੀ ਹੈ।
ਇਹ ਪ੍ਰਤੱਖ ਆਪਾਂ ਕਦੋਂ ਦੇਖ ਸਕਦੇ ਹਾਂ ਕਿ ਜਦੋਂ ਸੰਤ ਜਨ ਸਾਡੇ ਨਗਰ ਦੇ ਵਿੱਚ ਆਉਂਦੇ ਆ, ਸਾਡੇ ਮੁਹੱਲੇ ਦੇ ਵਿੱਚ ਆਉਂਦੇ ਆ, ਸਾਡੇ ਘਰਾਂ ਦੇ ਵਿੱਚ ਆਉਂਦੇ ਤੇ ਆਪਾਂ ਉਹਨਾਂ ਦੀ ਫੁੱਲਾਂ ਦੇ ਨਾਲ ਵਰਖਾ ਕਰਦੇ ਹਾਂ, ਉਹਨਾਂ ਦੇ ਉੱਪਰ ਫੁੱਲਾਂ ਦੀ ਵਰਖਾ ਕਰਦੇ ਹਾਂ, ਭਾਵ ਕਿ ਉਹਨਾਂ ਦਾ ਸਵਾਗਤ ਫੁੱਲਾਂ ਦੇ ਨਾਲ ਕੀਤਾ ਜਾਂਦਾ ਹੈ। ਇਸੇ ਕਰਕੇ ਸਤਿਗੁਰੂ ਜੀ ਕਹਿੰਦੇ ਹਨ ਕਿ ਜਿਹੜਾ ਵੀ ਜੇ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਦਾ ਹੈ, ਉਸ ਦੀ ਸ਼ੋਭਾ ਵੱਧਦੀ ਜਾਂਦੀ ਹੈ। ਇਹ ਪ੍ਰਤੱਖ ਪਤਾ ਲੱਗਦਾ ਹੈ ਉਦੋਂ ਜਦੋਂ ਆਪਾਂ ਨਾਮ ਕਮਾਈ ਕਰਦੇ ਹਾਂ। ਫਿਰ ਉਸ ਜੀਵ ਦਾ ਸਾਰੇ ਸੰਸਾਰ ਦੇ ਵਿੱਚ ਜਿੱਥੇ ਜਿੱਥੇ ਵੀ ਉਹ ਜਾ ਕੇ ਪ੍ਰਚਾਰ ਪ੍ਰਸਾਰ ਕਰਦਾ ਹੈ, ਪਰਮਾਤਮਾ ਦੇ ਨਾਮ ਦੇ ਨਾਲ ਸੰਗਤਾਂ ਨੂੰ ਜੋੜਦਾ ਹੈ, ਉੱਥੇ ਉੱਥੇ ਉਹਦਾ ਸਵਾਗਤ ਫੁੱਲਾਂ ਦੇ ਨਾਲ ਹੁੰਦਾ ਹੈ। ਸੰਤਾਂ ਮਹਾਂਪੁਰਸ਼ਾਂ ਦਾ ਦੇਖਦੇ ਹਾਂ ਆਪਾਂ ਕਿੱਦਾਂ ਸੰਗਤਾਂ ਜੈਕਾਰੇ ਲਾਉਂਦੀਆਂ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ 'ਤੇ ਜੈਕਾਰੇ ਲਗਾਉਂਦੀਆਂ ਤੇ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ। ਤੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਹਮਰੀ ਹੀ ਸੀਖ ਸੁਨੋ ਸੋਹੀ ਮਾਂਡੇ ਰੇ, ਥੋਰੇ ਹੀ ਇਤਰਾਈ ਚਾਲੈ ਪਾਤਸ਼ਾਹੀ ਛਾਡੇ ਰੇ। ਪਰ ਕਹਿੰਦੇ ਕਈ ਲੋਕ ਮੇਰੇ ਵੱਲਾਂ ਦੇਖ ਕੇ ਕਿ ਰਾਜੇ ਮਹਾਰਾਜੇ ਉਸ ਸਮੇਂ ਦੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਆਪਾਂ ਦੇਖਦੇ ਨਾ ਕਿ ਚਰਨਾਂ ਦੇ ਨਾਲ ਲੱਗੇ। ਸਤਿਗੁਰੂ ਜੀ ਕਹਿੰਦੇ ਮੇਰੇ ਕੋਲ ਮੇਰੇ ਵੱਲਾਂ ਦੇਖ ਕੇ ਪਖੰਡੀ ਲੋਕ ਆਉਂਦੇ ਹਨ ਔਰ ਉੱਚੀ ਸੁੱਚੀ ਸਿੱਖਿਆ ਲੈਣ ਲਈ ਆਉਂਦੇ ਹਨ, ਪਰ ਇਹ ਸੱਚੀ ਸੁੱਚੀ ਸਿੱਖਿਆ ਗ੍ਰਹਿਣ ਨਹੀਂ ਕਰਦੇ। ਇਹ ਜਾਤ ਪਾਤ ਦੇ ਹੰਕਾਰ ਦੇ ਵਿੱਚ ਫਸੇ ਰਹਿੰਦੇ ਹਨ, ਊਚ ਨੀਚ ਦੇ ਚੱਕਰ ਵਿੱਚ ਫਸੇ ਰਹਿੰਦੇ ਹਨ ਔਰ ਕੇਵਲ ਮਾਤਰ ਦਿਖਾਵਾ ਕਰਦੇ ਹਨ ਔਰ ਵਾਦ ਵਿਵਾਦ ਵਿੱਚ ਪੈਂਦੇ ਹਨ। ਤੇ ਫਿਰ ਗੁਰੂ ਪਿਆਰੀ ਸਾਧ ਸੰਗਤ ਕਹਿੰਦੇ ਆਪਣਾ ਸਮਾਂ ਵੀ ਖਰਾਬ ਕਰਦੇ ਹਨ। ਝੂਠੇ ਹੰਕਾਰ ਕਾਰਨ ਪ੍ਰਭੂ ਦੇ ਪਾਤਸ਼ਾਹੀ ਸੁੱਖ ਨੂੰ ਛੱਡ ਕੇ ਬਾਹਰੀ ਅਡੰਬਰਾਂ ਦੇ ਵਿੱਚ ਲੱਗੇ ਰਹਿੰਦੇ ਹਨ। ਉਹ ਆਪਣੇ ਵੱਲੋਂ ਕਹਿੰਦੇ ਪਾਠ ਪੂਜਾ ਕਰਕੇ ਦੇਖਦੇ ਆ, ਧੂਪ ਬੱਤੀ ਜਗਾਉਂਦੇ, ਦੀਵੇ ਜਗਾਉਂਦੇ ਆ। ਕਹਿੰਦੇ ਦੀਵਿਆਂ ਦੇ ਨਾਲ, ਧੂਫਾਂ ਦੇ ਨਾਲ ਉਹ ਪਰਮਾਤਮਾ ਮੰਨਣ ਵਾਲਾ ਨਹੀਂ, ਨਾ ਉਹਨੂੰ ਕੋਈ ਮਨਾ ਸਕਦਾ ਹੈ। ਉਹਦਾ ਪ੍ਰਕਾਸ਼ ਹੀ ਇੰਨਾ ਹੈ ਉਸ ਪਰਮਾਤਮਾ ਦਾ, ਭਾਵੇਂ ਕਰੋੜਾਂ ਸੂਰਜ ਵੀ ਮਿਲ ਜਾਣ, ਫਿਰ ਵੀ ਉਸ ਪਰਮਾਤਮਾ ਦੀ ਰੌਸ਼ਨੀ ਦੀ ਬਰਾਬਰੀ ਕੋਈ ਨਹੀਂ ਕਰ ਸਕਦਾ। ਫਿਰ ਦੀਵੇ ਬਾਲ ਕੇ ਉਸ ਪਰਮਾਤਮਾ ਦੇ ਅੱਗੇ ਰੱਖ ਕੇ ਉਹਦੀ ਆਰਤੀ ਕਰਨਾ ਜਾਂ ਉਹਦੀ ਪੂਜਾ ਕਰਨਾ, ਉਹਦਾ ਕੋਈ ਲਾਭ ਨਹੀਂ ਹੈ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਅੰਤ ਹੀ ਅੰਤਰ ਹੈ ਕੰਚਾ ਹੀ ਤੋਲੇ ਰੇ, ਉਡੇ ਜਲ ਪੈਸੇ ਨਹੀਂ ਪਾਂਡ ਰੱਖੋ ਰੇ। ਕਿ ਪਖੰਡੀ ਲੋਕ ਸੰਸਾਰ ਦੇ ਝੂਠੇ ਧੰਦਿਆਂ ਵਿੱਚ ਵਿਆਕੁਲ ਹੋ ਕੇ ਝੂਠਾ ਸੌਦਾ ਕਰਦੇ ਹਨ। ਆਪਾਂ ਦੇਖਦੇ ਹਾਂ ਕਿ ਲੋਕ ਝੂਠਾ ਸੌਦਾ ਕਰਦੇ ਹਨ। ਝੂਠਾ ਭਾਵ ਕਿ ਲੋਕਾਂ ਨੂੰ ਠੱਗਣ ਦਾ ਕੰਮ ਕਰਦੇ ਹਨ, ਪਰਮਾਤਮਾ ਦੇ ਨਾਮ ਦੇ ਉੱਪਰ ਠੱਗਣ ਦਾ ਕੰਮ ਕਰਦੇ, ਲੋਕਾਂ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਕੇ ਠੱਗਣ ਦਾ ਕੰਮ ਕਰਦੇ ਹਨ। ਸਤਿਗੁਰੂ ਜੀ ਕਹਿੰਦੇ ਉਹ ਪਰਮਾਤਮਾ ਕਿਸੇ ਨੂੰ ਡਰਾਉਂਦਾ ਨਹੀਂ ਹੈ। ਹੁਣ ਆਪਾਂ ਗੱਲ ਕਰ ਦਿੰਦੇ ਹਾਂ ਕਿ ਭਾਈ ਸਤਿਗੁਰੂ ਜੀ ਆਪਣੀ ਬਾਣੀ ਦੇ ਵਿੱਚ ਜਿੱਦਾਂ ਕਈ ਵਾਰ ਫਰਮਾਉਂਦੇ ਆ ਕਿ ਹੇ ਭਾਈ, ਤੇਰਾ ਜਿਹੜਾ ਜਨਮ ਹੈ ਉਹ ਅਨਮੋਲਕ ਹੈ, ਇਹ ਸਵਾਸਾਂ ਰੂਪੀ ਖਜ਼ਾਨਾ ਤੇਰਾ ਖਤਮ ਹੋ ਜਾਣਾ ਹੈ, ਇਹ ਜੀਵਨ ਕਦੋਂ ਅੰਤ ਹੋ ਜਾਣਾ ਪਤਾ ਨਹੀਂ। ਉਹ ਡਰਾਉਂਦੇ ਨਹੀਂ, ਉਹ ਸਿਰਫ ਚੁਕੰਨਾ ਕਰਦੇ ਆ ਕਿ ਭਾਈ ਇਸ ਜੀਵਨ ਦਾ ਕੋਈ ਭਰੋਸਾ ਨਹੀਂ ਹੈ, ਕਦੋਂ ਇਸ ਜੀਵਨ ਨੇ ਸਾਡਾ ਸਾਥ ਛੱਡ ਜਾਣਾ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਜਿਵੇਂ ਪਾਣੀ ਹਮੇਸ਼ਾ ਨੀਵੇਂ ਪਾਸੇ ਨੂੰ ਹੀ ਜਾਂਦਾ ਹੈ, ਇਸ ਤਰ੍ਹਾਂ ਜੋ ਜੀਵ ਨਿਮਰਤਾ ਸਹਿਤ ਪਰਮਾਤਮਾ ਦਾ, ਪ੍ਰਭੂ ਦਾ ਸਿਮਰਨ ਕਰਦਾ ਹੈ, ਉਸ 'ਤੇ ਪ੍ਰਭੂ ਦੀ ਬਖਸ਼ਿਸ਼ ਹੁੰਦੀ ਹੈ। ਕਿ ਜਿਹੜਾ ਜਿੰਨਾ ਜੀਵ ਨਿਮਰਤਾ ਦੇ ਨਾਲ ਉਹਦੀ ਗੱਲ ਦੇ ਵਿੱਚ, ਉਹਦੀ ਆਵਾਜ਼ ਦੇ ਵਿੱਚ ਮਿਠਾਸ ਹੋਵੇ, ਸਭ ਦੇ ਭਲੇ ਦੀ ਅਰਦਾਸ ਕਰਦਾ ਹੋਵੇ, ਉਸ ਜੀਵ 'ਤੇ ਉਹ ਪਰਮਾਤਮਾ ਵੀ ਬਖਸ਼ਿਸ਼ ਕਰ ਦਿੰਦਾ ਹੈ। ਉਸ ਪਰਮਾਤਮਾ ਦੇ ਨਾਮ ਦੇ ਨਾਲ ਜੀਵ ਦੀ ਵੀ ਸ਼ੋਭਾ ਵੱਧਦੀ ਜਾਂਦੀ ਹੈ। ਥੋਰੇ ਹੀ ਥੋਰੇ ਮਸੀਤ ਪਰਉ ਤਨਾ, ਕਹੇ ਰਵਿਦਾਸ ਸੁਨੋ ਸੰਤ ਜਨਾ। ਹੇ ਜੀਵ, ਥੋੜ੍ਹਾ ਥੋੜ੍ਹਾ ਕਰਕੇ ਤੇਰਾ ਸਵਾਸਾਂ ਰੂਪੀ ਤਨ ਅਜਾਈ ਪਾਸੇ ਲੱਗ ਰਿਹਾ। ਆਪਾਂ ਦੇਖਦੇ ਨਾ, ਅਸੀਂ ਨਿੰਦਿਆ, ਚੁਗਲੀ, ਬੁਰਾਈ ਕਰਦੇ ਰਹਿੰਦੇ ਲੋਕਾਂ ਦੀ। ਸਤਿਗੁਰੂ ਜੀ ਕਹਿੰਦੇ ਇਹ ਜਿਹੜਾ ਸਮਾਂ ਹੈ ਬਹੁਤ ਕੀਮਤੀ ਹੈ, ਅਸੀਂ ਇਹਨੂੰ ਸਾਂਭ ਕੇ ਰੱਖਣਾ ਹੈ। ਭਾਵ ਕਿ ਅਸੀਂ ਆਖੀਏ ਕਿ ਭਾਈ ਸਾਡੇ ਕੋਲ ਸਮਾਂ ਬਹੁਤ ਹੈ, ਬਹੁਤ ਸਮਾਂ ਹੈ, ਪਰ ਕਹਿੰਦੇ ਸਤਿਗੁਰੂ ਜੀ ਕਹਿੰਦੇ ਭਾਈ ਅੱਜ ਦਾ ਹੀ ਸਾਡੇ ਕੋਲ ਸਮਾਂ ਹੈ, ਕੱਲ੍ਹ ਕਿਸੇ ਨੇ ਦੇਖਿਆ ਨਹੀਂ ਹੈ। ਕਿਉਂਕਿ ਜਿਹੜਾ ਅੱਜ ਆਪਾਂ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰ ਲੈਣੀ, ਉਹ ਆਖੀਏ ਕਿ ਜਿਹੜਾ ਕੱਲ੍ਹ ਬੀਤ ਗਿਆ ਉਹ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਦੁਬਾਰਾ ਲੈ ਆਵਾਂਗੇ, ਕਦੇ ਹੋ ਨਹੀਂ ਸਕਦਾ।
ਜਿਹੜਾ ਕੱਲ੍ਹ ਬੀਤ ਗਿਆ ਉਹ ਸਮਾਂ ਦੁਬਾਰਾ ਹੱਥ ਨਹੀਂ ਆਉਣਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਕਿ ਅੱਜ ਹੀ ਸਮਾਂ ਹੈ ਤੇਰੇ ਕੋਲ, ਕੱਲ੍ਹ ਕਰੇ ਜੋ ਸੋ ਆਜ ਕਰ, ਆਜ ਕਰੇ ਸੋ ਅਬ। ਕਿ ਜਿਹੜਾ ਕੰਮ ਕੱਲ੍ਹ ਨੂੰ ਕਰਨਾ ਉਹ ਅੱਜ ਕਰ, ਜਿਹੜਾ ਅੱਜ ਕਰਨਾ ਉਹ ਹੁਣ ਕਰ। ਇਸ ਕਰਕੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਕਿ ਹੇ ਭਾਈ, ਤੇਰਾ ਸਵਾਸਾਂ ਰੂਪੀ ਜਿਹੜਾ ਖਜ਼ਾਨਾ ਹੈ ਉਹ ਅਜਾਈਂ ਪਾਸੇ ਲੱਗ ਰਿਹਾ ਹੈ। ਸਿਮਰਨ ਕਰਿਆ ਕਰ, ਕਮਾਈ ਕਰਿਆ ਕਰ। ਸਤਿਗੁਰੂ ਰਵਿਦਾਸ ਮਹਾਰਾਜ ਫਰਮਾਨ ਕਰਦੇ, ਹੇ ਸੰਤ ਜਨੋ, ਮੇਰੀ ਗੱਲ ਸੁਣੋ, ਪ੍ਰਭੂ ਦੀ ਸੱਚੀ ਭਗਤੀ ਸਾਨੂੰ ਸਭ ਨੂੰ ਕਰਨੀ ਚਾਹੀਦੀ ਹੈ ਕਿ ਸਾਰਿਆਂ ਨੂੰ ਉਸ ਪਰਮਾਤਮਾ ਦੇ ਨਾਮ ਦੀ ਸੱਚੀ ਭਗਤੀ ਕਰਕੇ ਅਸੀਂ ਆਪਸ ਦੇ ਵਿੱਚ ਪਿਆਰ ਪਾ ਕੇ ਅਸੀਂ ਆਪਸ ਦੇ ਵਿੱਚ ਪਿਆਰ ਪਾ ਕੇ ਸਭ ਸੰਗਤਾਂ ਨੂੰ ਉਸ ਪਰਮਾਤਮਾ ਦੇ ਨਾਮ ਦੇ ਨਾਲ ਜੋੜ ਸਕਦੇ ਹਾਂ। ਤੇ ਜੇ ਹੁਣ ਆਪਾਂ ਆਖੀਏ ਕਿ ਮੈਂ ਇਕੱਲਾ ਹੀ ਆਪਣੇ ਕਵਾਂ ਸਿਮਰਨ ਕਰਾਂ, ਮੈਂ ਹੋਰ ਕਿਸੇ ਨੂੰ ਕਰਾਂ ਨਾ ਕੁਛ ਵੀ, ਉਹ ਮੈਂ ਆਪਣੇ ਵਾਸਤੇ ਕਰ ਸਕਦਾ, ਪਰ ਜੀਵ ਦਾ ਫਰਜ਼ ਬਣਦਾ ਹੈ। ਜਿਵੇਂ ਦਰਖਤ ਆਪਾਂ ਫਲਦਾਰ ਜਿਹੜਾ ਬੂਟਾ ਹੁੰਦਾ ਹੈ, ਉਹ ਉਹਦੇ ਜਿਹੜੇ ਫਲ ਲੱਗਦੇ ਉਹ ਆਪ ਨਹੀਂ ਖਾਂਦਾ, ਉਹ ਦੂਸਰਿਆਂ ਦੇ ਭਲੇ ਲਈ ਹੁੰਦਾ ਹੈ। ਉਹ ਦੂਸਰਿਆਂ ਨੂੰ ਛਾਂ ਦਿੰਦਾ, ਦੂਜਿਆਂ ਨੂੰ ਫਲ ਦਿੰਦਾ, ਪਾਣੀ ਦੂਸਰਿਆਂ ਦੀ ਪਿਆਸ ਬੁਝਾਉਂਦਾ ਹੈ, ਉਹਨੂੰ ਆਪਣਾ ਕੋਈ ਲਾਭ ਨਹੀਂ ਹੁੰਦਾ। ਇਸੇ ਤਰ੍ਹਾਂ ਜਿਹੜੇ ਸੰਤ ਹੈ, ਜਿਹੜਾ ਪਰਮਾਤਮਾ ਦਾ ਨਾਮ ਜਪਦੇ ਹੈ, ਉਹ ਦੂਸਰਿਆਂ ਦਾ ਭਲਾ ਕਰਨ ਵਾਸਤੇ ਆਉਂਦੇ ਹਨ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਦੇ ਸ਼ਬਦ ਵਿੱਚ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਸਾਨੂੰ ਇਹੀ ਫਰਮਾਨ ਕਰਦੇ ਹਨ ਕਿ ਜਿਹੜਾ ਵੀ ਜੀਵ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰੇਗਾ, ਉਹਦੀ ਸਾਰੇ ਜੱਗ ਦੇ ਵਿੱਚ ਸ਼ੋਭਾ ਹੋਵੇਗੀ, ਉਹਦਾ ਸਵਾਗਤ ਹੋਵੇਗਾ, ਉਹਦਾ ਨਾਮ ਹੋਵੇਗਾ। ਕਿਉਂਕਿ ਜਿਹੜਾ ਵੀ ਜੀਵ ਪਰਮਾਤਮਾ ਦਾ ਨਾਮ ਸਿਮਰਨ ਕਮਾਈ ਕਰਦਾ ਹੈ ਤੇ ਉਸ ਜੀਵ ਦਾ ਵੀ ਉਸੇ ਤਰ੍ਹਾਂ ਨਾਮ ਹੋ ਜਾਂਦਾ ਹੈ। ਸੋ ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਰੀਆਂ ਸੰਗਤਾਂ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦਾ ਆਨੰਦ ਲੈਂਦੇ ਹੋਏ ਬਾਣੀ ਪੜ੍ਹਿਆ ਕਰੀਏ, ਬਾਣੀ ਸੁਣਿਆ ਕਰੀਏ, ਤਾਂ ਜੋ ਸਾਡਾ ਜੀਵਨ ਸਫਲਾ ਹੋ ਜਾਵੇ। ਜੈ ਗੁਰਦੇਵ। ਜੋ ਬੋਲੇ ਸੋ ਨਿਰਭੈ, ਜਗਤ guru ravidass ਮਹਾਰਾਜ ਕੀ ਜੈ। ਜੈ ਗੁਰਦੇਵ, ਧੰਨ ਗੁਰਦੇਵ ਜੀ।